ਹਜ਼ਾਰ ਰੁਪਏ ਤੋਂ ਰੇਟ ਸ਼ੁਰੂ ਹੈ ਇਹਦਾ। ਸਿਰਫ ਇੱਕ ਹਜ਼ਾਰ ਰੁਪਏ ਦਾ ਆਪਾਂ ਨੂੰ ਮੈਟ ਮਿਲ ਜਾਣਾ ਪਸ਼ੂਆਂ ਵਾਲਾ।
ਦੋ ਸੌ ਹੈਗਾ,
ਤੇ ਇੱਧਰ ਰੇਹੜੀ ਵੇਖ ਲਓ ਤੁਸੀਂ, ਇਹ ਪੈਂਤੀ ਸੌ ਰੁਪਏ ਦੀ ਆਪਾਂ ਨੂੰ ਰੇਹੜੀ ਮਿਲ ਜਾਣੀ ਹੈ। ਪੱਠੇ ਪਾ ਲਓ ਭਾਵੇਂ ਇਹਦੇ ਨਾਲ ਗੋਹਾ। ਪੱਖਾ ਪਚੱਤਰ ਸੌ ਦਾ ਮਿਲ ਜਾਣਾ ਆਪਾਂ ਨੂੰ, ਇੱਕ ਮਿਲੂਗਾ ਗਿਆਰਾਂ ਹਜ਼ਾਰ ਦਾ। ਵਿੱਚ ਮੋਟਰ ਦਾ ਫਰਕ ਰਹਿਣਾ, ਇੱਕ ਐਚ ਪੀ ਮੋਟਰ ਵਾਲਾ ਪੱਖਾ ਜਿਹੜਾ ਆਪਾਂ ਨੂੰ ਗਿਆਰਾਂ ਹਜ਼ਾਰ ਦਾ ਮਿਲ ਜਾਣਾ। ਜੇ ਆਪਣੇ ਕੋਲੇ ਡੇਅਰੀ ਫਾਰਮ ਵੱਡਾ, ਪਸ਼ੂ ਜ਼ਿਆਦੇ ਆ, ਫਿਰ ਆਪਾਂ ਆਹ ਪੱਖਾ ਲਿਜਾ ਸਕਦੇ ਆ। ਇਹਦਾ ਪ੍ਰਾਈਸ ਹੈਗਾ ਜੀ ਤੀਹ ਹਜ਼ਾਰ। ਕਿਸਾਨ ਵੀਰੋ, ਦਸ ਫੁਹਾਰਿਆਂ ਦਾ ਸੈੱਟ ਸਣੇ ਆ ਸਾਰਾ ਸਮਾਨ। ਪਾਈਪ ਕਿੰਨੀ ਦੱਸੀ ਹੈ ਜੀ?
ਇਹ ਪੰਜਾਹ ਫੁੱਟ ਪਾਈਪ ਹੈਗੀ ਆ ਜੀ।
ਪੰਜਾਹ ਫੁੱਟ ਪਾਈਪ ਮਿਲ ਜਾਣੀ ਹੈ ਸਿਰਫ ਬੱਤੀ ਸੌ ਰੁਪਈਆਂ ਦੇ ਵਿੱਚ ਆਪਾਂ ਨੂੰ ਸਾਰਾ ਸੈੱਟ। ਜਦੋਂ ਹੀ ਪਸ਼ੂ ਇਹਦੇ ਉੱਤੇ ਪ੍ਰੈਸ਼ਰ ਦਊਗਾ, ਇਹਨੇ ਉਦੋਂ ਹੀ ਚੱਲਣਾ। ਇੱਕ ਹਜ਼ਾਰ ਰੁਪਿਆ ਇਹਦਾ ਪ੍ਰਾਈਸ ਹੈ ਤੇ ਖੁਰਨੀ ਦੇ ਨਾਲ ਐਂ ਲੱਗ ਜਾਂਦਾ, ਇੱਥੋਂ ਦੀ ਇਹਦੇ ਪਾਣੀ ਵਾਲਾ ਕਨੈਕਸ਼ਨ ਲੱਗ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਆਪਾਂ ਪਹੁੰਚੇ ਜੀ ਮਾਛੀਵਾੜਾ ਸਾਹਿਬ ਖੋਸਲਾ ਟੈਕ ਦੇ ਉੱਤੇ, ਤੇ ਆਪਾਂ ਡੇਅਰੀ ਦੇ ਰਿਲੇਟਡ A to Z product, ਜਿਵੇਂ ਤੁਸੀਂ ਦੇਖੀ ਜਾਂਦੇ ਹੋ ਪੱਖੇ ਪਏ ਆ, ਇੱਧਰ ਮੈਟ ਪਏ ਆ, ਅੰਦਰ ਮਸ਼ੀਨਾਂ ਪਈਆਂ, ਹੋਰ ਵੀ ਨਿੱਕੇ ਨਿੱਕੇ ਪ੍ਰੋਡਕਟ ਹੁੰਦੇ ਆ ਜਿਵੇਂ ਕਿ ਕੰਡੇ ਹੋ ਗਏ ਹਨਾ, ਫੋੜੇ ਹੋ ਗਏ, ਸਾਰੀਆਂ ਚੀਜ਼ਾਂ ਦਿਖਾਵਾਂਗੇ ਤੇ ਰੇਟ ਵੀ ਦੱਸਾਂਗੇ।
ਭਾਜੀ ਇੱਧਰ ਗਏ ਨੇ ਬੋਈ ਭਾਜੀ, ਕੋਈ ਨਹੀਂ, ਮੈਂ ਕਰਦਾ ਮੈਂ ਫੋਨ।
ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰ ਲੈਂਦੇ ਆ ਪੱਖਿਆਂ ਤੋਂ। ਆਹ ਪੱਖਿਆਂ ਦਾ ਰੇਟ ਬਾਈ ਜੀ ਗਿਆਰਾਂ ਹਜ਼ਾਰ ਰੁਪਏ ਤੋਂ ਸ਼ੁਰੂ ਹੈ ਜੀ। ਇੱਕ ਪੱਖਾ ਪਚੱਤਰ ਸੌ ਦਾ ਮਿਲ ਜਾਣਾ ਆਪਾਂ ਨੂੰ, ਇੱਕ ਮਿਲੂਗਾ ਗਿਆਰਾਂ ਹਜ਼ਾਰ ਦਾ। ਵਿੱਚ ਮੋਟਰ ਦਾ ਫਰਕ ਰਹਿਣਾ, ਇੱਕ ਐਚ ਪੀ ਮੋਟਰ ਵਾਲਾ ਪੱਖਾ ਜਿਹੜਾ ਆਪਾਂ ਨੂੰ ਗਿਆਰਾਂ ਹਜ਼ਾਰ ਦਾ ਮਿਲ ਜਾਣਾ। ਜੇ ਆਪਣੇ ਕੋਲੇ ਡੇਅਰੀ ਫਾਰਮ ਵੱਡਾ, ਪਸ਼ੂ ਜ਼ਿਆਦੇ ਆ, ਫਿਰ ਆਪਾਂ ਆਹ ਪੱਖਾ ਲਿਜਾ ਸਕਦੇ ਆ। ਇਹਦਾ ਪ੍ਰਾਈਸ ਹੈਗਾ ਜੀ ਤੀਹ ਹਜ਼ਾਰ ਰੁਪਿਆ। ਤੇ ਇਹਦੇ ਵਿੱਚ ਮੋਟਰ ਬਾਈ ਜੀ ਡੇਢ ਐਚ ਪੀ ਦੀ ਆਉਂਦੀ ਹੈ ਹਨਾ, ਡੇਢ ਐਚ ਪੀ ਮੋਟਰ ਵਾਲਾ ਪੱਖਾ ਇਹ ਆਪਾਂ ਨੂੰ ਤੀਹ ਹਜ਼ਾਰ ਦਾ ਮਿਲ ਜਾਣਾ। ਸਾਈਜ਼ ਤੁਸੀਂ ਚੈੱਕ ਕਰ ਸਕਦੇ ਹੋ। ਇੱਧਰ ਮੈਟ ਪਏ ਆ ਬਾਈ ਹੋਰਾਂ ਕੋਲੇ, ਹਜ਼ਾਰ ਰੁਪਏ ਤੋਂ ਰੇਟ ਸ਼ੁਰੂ ਹੈ ਇਹਦਾ। ਸਿਰਫ ਇੱਕ ਹਜ਼ਾਰ ਰੁਪਏ ਦਾ ਆਪਾਂ ਨੂੰ ਮੈਟ ਮਿਲ ਜਾਣਾ ਪਸ਼ੂਆਂ ਵਾਲਾ।
ਦੋ ਸੌ ਹੈਗਾ,
ਤੇ ਇੱਧਰ ਰੇਹੜੀ ਵੇਖ ਲਓ ਤੁਸੀਂ, ਇਹ ਪੈਂਤੀ ਸੌ ਰੁਪਏ ਦੀ ਆਪਾਂ ਨੂੰ ਰੇਹੜੀ ਮਿਲ ਜਾਣੀ ਹੈ। ਪੱਠੇ ਪਾ ਲਓ ਭਾਵੇਂ ਇਹਦੇ ਨਾਲ ਗੋਹਾ ਸਿੱਟ ਲਓ। ਹੁਣ ਆਪਾਂ ਤੁਹਾਨੂੰ ਮੇਨ ਚੀਜ਼ ਦਿਖਾਉਣੇ ਆ ਅੰਦਰ ਜਾ ਕੇ ਵੀ ਹੋਰ ਕਿਹੜਾ ਕਿਹੜਾ ਸਮਾਨ ਆਪਣੇ ਵਾਸਤੇ ਡੇਅਰੀ ਫਾਰਮਰ ਵਾਸਤੇ ਬਾਈ ਹੋਰੀ ਲੈ ਕੇ ਆਏ ਜੀ। ਹੁਣ ਆਪਾਂ ਪਹੁੰਚ ਗਏ ਅੰਦਰ ਤੇ ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਚੁੱਕੇ ਆਂ ਵੀ ਆਪਾਂ ਮਾਛੀਵਾੜਾ ਸਾਹਿਬ ਖੜੇ ਆਂ ਇਸ ਟਾਈਮ, ਤੇ ਡੇਅਰੀ ਦੇ ਰਿਲੇਟਡ A to Z ਛੋਟੇ ਤੋਂ ਛੋਟਾ ਸਮਾਨ ਤੇ ਵੱਡੇ ਤੋਂ ਵੱਡਾ ਮਿਲਕਿੰਗ ਮਸ਼ੀਨਾਂ ਵੀ ਇੱਥੇ ਆਪਾਂ ਨੂੰ ਮਿਲ ਜਾਣੀਆਂ। ਤੇ ਬਾਈ ਜੀ ਆਹ ਕੀ ਸਮਾਨ ਪਿਆ, ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਵੀ ਇਹ ਕੀ ਚੀਜ਼ ਆ।
ਵੀਰ ਜੀ, ਇਹ ਨਾ ਆਪਾਂ ਡੇਅਰੀ ਫਾਰਮ ਦੇ ਵਿੱਚ ਦੇਖਦੇ ਹਾਂ ਪਸ਼ੂਆਂ ਦੇ ਉੱਪਰ ਇੱਕ ਫੁਆਰੇ ਲੱਗੇ ਹੋਏ ਹੁੰਦੇ ਨੇ।
ਬਾਈ ਜੀ ਕੋਲੇ ਆ ਕੇ ਦਿਖਾਓ ਆ ਫੁਹਾਰੇ।
ਪਸ਼ੂਆਂ ਨੂੰ ਗਰਮੀ ਤੋਂ ਬਚਾਉਣ ਵਾਸਤੇ ਆਪਾਂ ਫੁਆਰੇ ਸੈੱਟ ਲਗਾਉਂਦੇ ਹਾਂ।
ਹੂੰ ਅੱਛਾ, ਇਹ ਫੁਹਾਰੇ ਆ ਜਿਹੜੇ ਆਪਾਂ ਪਸ਼ੂਆਂ ਵਾਸਤੇ ਲਾਉਣੇ ਆ।
ਇਹ ਉਹੀ ਸੈੱਟ ਹੈਗਾ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ, ਤੇ ਇਹ ਆਪਾਂ ਨੂੰ ਕੀ ਕਿੰਨਾ ਇਹਦਾ ਪ੍ਰਾਈਸ ਹੁੰਦਾ, ਕਿੰਨਾ ਕੀ ਕੁਝ ਮਿਲਦਾ ਇਹਦੇ ਨਾਲ?
ਇਹ ਵੀਰ ਜੀ ਅਸੀਂ ਨਾ ਇਹ ਸਾਰਾ ਹੀ ਸਿਸਟਮ ਅਸੀਂ ਦੇ ਦਿੰਦੇ ਹੁੰਦੇ ਹਾਂ।
ਹੂੰ
ਇਹਦੇ ਵਿੱਚ ਤੁਹਾਨੂੰ ਆਹ ਮੋਟਰ ਹੁੰਦੀ ਹੈ ਜੀ, ਇਹ ਟਾਈਮਰ ਹੋ ਗਿਆ ਜੀ, ਇਹ ਅਡੈਪਟਰ ਹੋ ਗਿਆ, ਪਲੇਟ ਦੇ ਉੱਤੇ ਇਹ ਸਾਰਾ ਫਿਲਟਰ ਦਾ ਸਮਾਨ ਹੋ ਗਿਆ ਜੀ, ਇਹ ਪਾਈਪ ਹੋ ਗਈ ਜੀ, ਆਹ ਦਸ ਨੋਜ਼ਲਾਂ ਦਾ ਸੈੱਟ ਹੋ ਗਿਆ।
ਹੂੰ ਠੀਕ ਹੈ ਜੀ। ਹੂੰ ਹੂੰ ਨੋਜ਼ਲਾਂ ਦਸ ਆ ਜਾਣਗੇ ਨਾਲ।
ਹਾਂਜੀ, ਇਹ ਸਾਰਾ ਕੰਪਲੀਟ ਸੈੱਟ ਅਸੀਂ ਦੇ ਦਿੰਦੇ ਆ।
ਹੂੰ
ਇਹ ਦਸ ਨੋਜ਼ਲਾਂ ਵਾਲਾ ਸੈੱਟ ਇਹ ਬੱਤੀ ਸੌ ਰੁਪਏ ਦਾ ਦੇ ਦਿੰਦੇ ਆ ਜੀ।
ਆਹ ਸਾਰਾ ਸਮਾਨ, ਆਹ ਚੀਜ਼ ਵੀ ਨਾਲ ਮਿਲੂਗੀ ਆਪਾਂ ਨੂੰ।
ਇਹ ਵੀ ਵਿੱਚ ਹੀ ਆ ਜੀ।
ਆਹ ਜਿਹੜਾ ਤੁਸੀਂ ਦੱਸਿਆ ਸੀ ਇਹ ਸਟਾਰਟ ਸਟਾਰਟਰ, ਇਹ ਟਾਈਮਰ।
ਹਾਂਜੀ ਹਾਂ, ਇਹ ਹੈਗਾ ਜੀ ਟਾਈਮਰ। ਇਹ ਉਹਦਾ ਟਾਈਮ ਸੈੱਟ ਕਰਦਾ ਆ, ਇਹਨੂੰ ਕਿੰਨਾ ਟਾਈਮ ਚਲਾਉਣਾ ਹੈਗਾ, ਕਿੰਨਾ ਟਾਈਮ ਇਹਨੂੰ ਬੰਦ ਕਰਨਾ ਹੈਗਾ।
ਹੂੰ
ਇਹ ਤੋਂ ਆਪਾਂ ਇੱਕ ਵਾਰੀ ਸੈਟਿੰਗ ਕਰ ਦੇਣੀ ਆ, ਉਸ ਤੋਂ ਬਾਅਦ ਜਾ ਕੇ ਪਲੱਗ ਲਗਾ ਕੇ ਸੁੱਚ ਔਨ ਕਰ ਦੇਣਾ, ਇਹਨੇ ਆਪਣੇ ਆਪ ਚੱਲ ਪੈਣਾ, ਆਪਣੇ ਆਪ ਬੰਦ ਹੋ ਜਾਣਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਦਸ ਫੁਹਾਰਿਆਂ ਦਾ ਸੈੱਟ ਸਣੇ ਆ ਸਾਰਾ ਸਮਾਨ। ਪਾਈਪ ਕਿੰਨੀ ਦੱਸੀ ਹੈ ਜੀ?
ਇਹ ਪੰਜਾਹ ਫੁੱਟ ਪਾਈਪ ਹੈਗੀ ਆ ਜੀ।
ਪੰਜਾਹ ਫੁੱਟ ਪਾਈਪ ਮਿਲ ਜਾਣੀ ਹੈ ਸਿਰਫ ਬੱਤੀ ਸੌ ਰੁਪਈਆਂ ਦੇ ਵਿੱਚ ਆਪਾਂ ਨੂੰ ਸਾਰਾ ਸੈਟਅਪ ਮਿਲ ਜਾਣਾ। ਇਹ ਫਿਲਟਰ ਵੀ ਨਾਲ ਆਊਗਾ, ਪਾਈਪ ਵੀ ਨਾਲ ਆਊ, ਆ ਟਾਈਮਰ ਵੀ ਨਾਲ ਆਊ ਤੇ ਆ ਨੋਜ਼ਲਾਂ ਵੀ ਨਾਲ ਆਉਣਗੀਆਂ, ਹਨਾ ਬਈ?
ਜੇ ਕੋਈ ਜੇ ਕਿਸੇ ਨੇ ਇਹ ਕੋਰੀਅਰ ਕਰਵਾਉਣਾ ਹੈਗਾ, ਇਹਦੇ ਤੇ ਕੋਰੀਅਰ ਚਾਰਜ ਲੱਗਦਾ ਹੈ ਤਿੰਨ ਸੌ ਰੁਪਏ ਜੀ। ਕੋਰੀਅਰ ਕਰਕੇ ਇਹ ਪੈਂਤੀ ਸੌ ਰੁਪਏ ਦਾ ਪੈਂਦਾ ਹੈਗਾ।
ਨਹੀਂ ਵੀ ਕਿਤੇ ਵੀ ਮੰਗਵਾਵੇ ਤਿੰਨ ਸੌ ਰੁਪਏ ਲੱਗੂਗਾ ਭਾਵੇਂ ਆਲ ਇੰਡੀਆ 'ਚ।
ਕਿਤੇ ਵੀ ਮੰਗਵਾ ਸਕਦਾ, ਤਿੰਨ ਸੌ ਰੁਪਏ, ਬਿਲਕੁਲ ਜੀ।
ਲਓ ਜੀ, ਜੇ ਆਪਾਂ ਘਰੇ ਬੈਠਿਆਂ ਨੇ ਮੰਗਵਾਉਣਾ ਹੋਵੇ ਤਾਂ ਤਿੰਨ ਸੌ ਰੁਪਿਆ ਇਹਦਾ ਡਿਲੀਵਰੀ ਚਾਰਜ ਐਕਸਟਰਾ ਲੱਗਣਾ।
ਹਾਂਜੀ,
ਬਾਕੀ ਇਹਦਾ ਪ੍ਰਾਈਸ ਹੈਗਾ ਜੀ ਬੱਤੀ ਸੌ ਰੁਪਿਆ। ਤੇ ਬਾਈ ਜੀ ਇਹ ਆਹ ਕੀ ਚੀਜ਼ਾਂ ਪਈਆਂ ਆਪਣੇ ਕੋਲ ਅੱਗੇ?
ਇਹ ਹੈਗਾ ਸਾਡਾ ਮਿਲਕਿੰਗ ਮਸ਼ੀਨ ਦਾ ਸਪੇਅਰ ਪਾਰਟ ਜੀ।
ਠੀਕ ਹੈ ਜੀ।
ਹਾਂਜੀ, ਇਹ ਆ ਜਾਂਦਾ ਹੈ ਜੀ, ਜਿੱਦਾਂ ਸਾਡੀ ਨਾਨ ਬ੍ਰਾਂਡ ਮਸ਼ੀਨ ਹੁੰਦੀ ਆ, ਇਸ ਮਤਲਬ ਇਹ ਵਾਲਾ ਕਲੋ ਅਸੀਂ ਦੇ ਦਿੰਦੇ ਆ ਜੀ ਆਪਣਾ ਅੱਠ ਸੌ ਰੁਪਏ ਦਾ ਜੀ।
ਹਾਂਜੀ, ਲਓ ਜੀ, ਇਹ ਅੱਠ ਸੌ ਰੁਪਏ ਦਾ ਜਿਹੜਾ ਮਿਲਕਿੰਗ ਮਸ਼ੀਨਾਂ ਦੇ ਉੱਤੇ ਲੱਗਦਾ ਹੁੰਦਾ।
ਨਾਨ ਨਾਨ ਬ੍ਰਾਂਡ ਕਲੋ ਹੈਗਾ ਜੀ ਇਹ ਸਾਡਾ, ਠੀਕ ਹੈ ਜੀ।
ਠੀਕ ਹੈ ਜੀ,
ਤੇ ਇੱਕ ਇਹ ਨਾਨ ਬ੍ਰਾਂਡ ਪਲਸੇਟਰ ਹੈਗਾ ਹੈ ਜੀ, ਇਹ ਅਸੀਂ ਦੇ ਦਿੰਦੇ ਆ ਅੱਠ ਸੌ ਰੁਪਏ ਦਾ ਜੀ ਇਹ।
ਠੀਕ ਹੈ ਜੀ। ਇਹ ਵੀ ਅੱਠ ਸੌ ਦਾ।
ਹਾਂਜੀ, ਤੇ ਫਿਰ ਆ ਆ ਜਾਂਦੇ ਆ ਜੀ ਲਾਈਨਰ।
ਠੀਕ ਹੈ ਜੀ।
ਇਹ ਮਲਸਟੀ ਮਲਸਟੀ ਕੰਪਨੀ ਦੇ ਲਾਈਨਰ ਨੇ ਜੀ।
ਲਾਈਨਰ,
ਇਹ ਮਲਸਟੀ ਕੰਪਨੀ ਦੇ ਲਾਈਨਰ ਹੁੰਦੇ ਨੇ, ਨਾਨ ਬ੍ਰਾਂਡ ਵੀ ਹੁੰਦੇ ਨੇ।
ਹਾਂਜੀ,
ਇਹ ਜਿਹੜੇ ਪਲਸੇਟਰ ਹੈ, ਇਹ ਲਾਈਨਰ ਹੈਗੇ ਨੇ, ਇਹ ਛੇ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਆ, ਛੇ ਸੌ, ਅੱਠ ਸੌ ਐਦਾਂ ਮਿਨੀਮਮ ਸ਼ੁਰੂ ਹੋ ਜਾਂਦਾ ਹੈ।
ਠੀਕ ਹੈ ਜੀ। ਇਹ ਲਾਈਨਰ ਕਹਿਣ ਦਾ ਮਤਲਬ ਉਹ ਹੈ ਨਾ ਜੀ ਜਿਹੜੇ ਥਣਾਂ ਦੇ ਉੱਤੇ ਚੜ੍ਹਦੇ ਹੁੰਦੇ ਆ।
ਇਹ ਜਿਹੜੀ ਪਸ਼ੂ ਦੇ, ਹਾਂਜੀ ਹਾਂਜੀ, ਮੈਂ ਖੋਲ ਕੇ ਪੈਕੇਟ ਤੋਂ ਦਿਖਾ ਵੀ ਦਿੰਦਾ ਆ।
ਠੀਕ ਹੈ ਜੀ,
ਇਹ ਚਾਰ ਪੀਸਾਂ ਦਾ ਪੈਕੇਟ ਹੁੰਦਾ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ।
ਆਹ ਲਓ ਜੀ, ਇਹ ਚਾਰ ਪੀਸਾਂ ਦਾ ਪੈਕੇਟ ਹੈਗਾ, ਇਹਦੇ ਵਿੱਚ ਇਹ ਚਾਰ ਪੀਸ ਹੁੰਦੇ ਨੇ ਪੈਕੇਟ ਦੇ ਅੰਦਰ।
ਆਹ ਦੇਖ ਸਕਦੇ ਹੋ ਜੀ, ਆਪਾਂ ਮਿਲਕਿੰਗ ਮਸ਼ੀਨਾਂ ਦੇਖੀਆਂ ਹੋਣਗੀਆਂ, ਥਣਾਂ ਦੇ ਉੱਤੇ ਐਂ ਚੜ੍ਹਦੇ ਹੁੰਦੇ ਆ ਇਹ, ਤੇ ਇਹ ਪੈਕੇਟ ਦੇ ਵਿੱਚ ਚਾਰ ਆਉਂਦੇ ਆ ਤੇ ਇਹ ਛੇ ਸੌ ਤੋਂ ਇਹਨਾਂ ਦਾ ਪ੍ਰਾਈਸ ਸ਼ੁਰੂ ਹੈ ਜੀ।
ਹਾਂਜੀ, ਇਹ ਇਹਦੇ ਵਿੱਚ ਦੋ ਮਾਡਲ ਹੈਗੇ ਨੇ, ਇੱਕ ਛੇ ਸੌ ਰੁਪਏ ਦਾ, ਇੱਕ ਅੱਠ ਸੌ ਰੁਪਏ ਦਾ ਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤਾਂ ਸਾਡਾ ਜਿਹੜਾ ਖੋਸਲਾ ਟੈਕ ਮਸ਼ੀਨ ਦੇ ਵਿੱਚ ਲੱਗਿਆ ਹੁੰਦਾ, ਉਹ ਤਾਂ ਫਿਰ ਪ੍ਰੀਮੀਅਮ ਕੁਆਲਿਟੀ ਹੈਗੀ ਹੈਗੀ ਆ।
ਹੂੰ ਠੀਕ ਹੈ ਜੀ।
ਠੀਕ ਹੈ ਜੀ। ਇਹ ਵਾਲਾ ਕਲੋ ਖੋਸਲਾ ਟੈਕ ਵਾਲਾ ਇਹ ਪੰਦਰਾਂ ਸੌ ਰੁਪਏ ਦਾ ਹੈਗਾ, ਇਹ ਪ੍ਰੋਪਰ ਬ੍ਰਾਂਡ ਦਾ ਹੈਗਾ ਜੀ ਸਾਡਾ, ਇਹ ਸਾਡਾ ਆਪਣਾ ਬਣਿਆ ਹੋਇਆ ਹੈਗਾ ਜੀ।
ਇੱਕ ਹੂੰ ਠੀਕ ਹੈ ਜੀ। ਲਓ ਵੀ ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਮਾਰਕਾ ਵੀ ਲੱਗਿਆ, ਮੋਹਰ ਲੱਗੀ ਹੈ, Khosla tech milking machine India. ਤੇ ਇਹ ਵੀਰ ਜੀ ਇਹ
ਇਸ ਤੋਂ ਬਾਅਦ ਫਿਰ ਆਹ ਪਲਸੇਟਰ ਹੁੰਦਾ ਹੈ ਜੀ, ਇਹ ਵੀ ਸਾਡਾ ਆਪਣੇ ਬ੍ਰਾਂਡ ਦਾ ਹੈਗਾ, ਇਹ ਖੋਸਲਾ ਟੈਕ ਦਾ ਹੈਗਾ ਜੀ ਇਹ। ਠੀਕ ਹੈ ਜੀ।
ਠੀਕ ਹੈ ਜੀ,
ਇਹਦੇ ਪ੍ਰੋਪਰ ਸਾਡੀ ਸਾਰੀ ਮਾਰਕਿੰਗ ਹੈਗੀ ਆ। ਇਹ ਸਾਡੀ ਇਹਦੀ ਕੁਆਲਿਟੀ ਜਿਹੜੀ ਇਹਦੀ ਹੈਗੀ ਆ, ਫਸਟ ਗ੍ਰੇਡ ਦਾ ਮਟੀਰੀਅਲ ਹੈਗਾ ਇਹ ਸਾਰਾ ਇਹ।
ਠੀਕ ਹੈ ਜੀ, ਠੀਕ ਹੈ ਜੀ,
ਇਹ ਪੰਦਰਾਂ ਸੌ ਰੁਪਏ ਦਾ ਹੈਗਾ ਜੀ ਇਹ ਪਲਸੇਟਰ। ਕੋਰੀਅਰ ਚਾਰਜ ਇਹਦੇ ਤੇ ਅਲੱਗ ਪੈਣਗੇ ਜੀ।
ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਫਿਰ ਆਹ ਵਾਲੇ ਰਬੜ ਆ ਜਾਂਦੀ ਹੈ ਜੀ, ਜਿਹੜੀ ਮੈਂ ਫੂਡ ਗ੍ਰੇਡ ਰਬੜ ਕਹੀ ਸੀਗੀ ਤੁਹਾਨੂੰ, ਤੇ ਇਹ ਵਾਲਾ ਸੋਲਾਂ ਸੌ ਰੁਪਏ ਦਾ ਰੇਟ ਹੈਗਾ ਇਹਦਾ।
ਠੀਕ ਹੈ ਜੀ,
ਇਹ ਜੁਲਾਈ ਪੱਚੀ ਦੀ ਗੱਲ ਮੈਂ ਕਰ ਰਿਹਾ, ਜੁਲਾਈ ਪੱਚੀ ਦੇ ਵਿੱਚ ਅੱਜ ਰੇਟ ਇਹ ਹੈਗੇ ਨੇ।
ਠੀਕ ਹੈ ਜੀ,
ਬਾਕੀ ਜਦੋਂ ਕਸਟਮਰ ਨੇ ਚੀਜ਼ ਮੰਗਵਾਉਣੀ ਆ, ਉਦੋਂ ਉਸ ਟਾਈਮ ਕਾਲ ਕਰ ਲੈਣ ਤੇ ਉਸ ਟਾਈਮ ਦਾ ਜੋ ਰੇਟ ਹੈਗਾ ਉਹ ਉਸ ਟਾਈਮ ਦਾ ਰੇਟ ਲੱਗ ਜਾਏਗਾ।
ਵੀ ਜਿਹੜਾ ਆਪਾਂ ਵੀਡੀਓ ਦੇ ਵਿੱਚ ਰੇਟ ਦੱਸਿਆ ਉਹ ਹੈ ਵੀ ਅੱਜ ਦਾ, ਤੇ ਜਿਹੜਾ ਇੱਥੇ ਆ ਕੇ ਲੈ ਕੇ ਜਾਊਗਾ ਉਹਨਾਂ ਵਾਸਤੇ ਹੈ।
ਜੀ ਬਿਲਕੁਲ।
ਜੇ ਆਪਾਂ ਘਰੇ ਬੈਠਿਆਂ ਨੇ ਮੰਗਵਾਉਣਾ, ਉਹਦਾ ਡਿਲੀਵਰੀ ਚਾਰਜ ਐਕਸਟਰਾ ਲੱਗੂਗਾ ਤੇ ਡਿਲੀਵਰੀ ਆਲ ਇੰਡੀਆ ਦੇ ਵਿੱਚ ਹੋ ਜਾਣੀ ਹੈ।
ਹਾਂਜੀ।
ਤੇ ਬਾਈ ਜੀ ਆਪਾਂ ਨਿੱਕਾ ਨਿੱਕਾ ਸਮਾਨ ਵੀ ਰੱਖਦੇ ਹਾਂ, ਜਿਵੇਂ ਉਹ ਫੋੜੇ ਪਏ ਆ ਹਨਾ,
ਹਾਂਜੀ, ਉਹ ਫੋੜੇ ਪਏ ਨੇ। ਬਾਕੀ ਜਿਹੜੀਆਂ ਮੇਨ ਚੀਜ਼ਾਂ ਹੈਗੀਆਂ ਨੇ ਉਹ ਮੈਂ ਤੁਹਾਨੂੰ ਦੱਸ ਦਿੰਦਾ ਜੀ। ਜਿਸ ਤਰ੍ਹਾਂ ਕਿ ਆਹ ਚੀਜ਼ਾਂ ਬੜੀਆਂ ਜ਼ਰੂਰੀ ਨੇ, ਪਸ਼ੂ ਦੇ ਡੇਅਰੀ ਫਾਰਮ ਦੇ ਵਿੱਚ ਲੱਗਦੀਆਂ ਨੇ।
ਇਹ ਇਹ ਕੀ ਚੀਜ਼ ਹੈ ਜੀ?
ਇਹ ਪਸ਼ੂਆਂ ਨੂੰ ਪਾਣੀ ਪਿਲਾਉਣ ਵਾਸਤੇ ਖੁਰਲੀ ਦੇ ਨਾਲ ਲੱਗ ਜਾਂਦਾ ਹੈ ਜੀ।
ਹੂੰ, ਅੱਛਾ,
ਇਹਦੇ ਨਾਲ ਪਾਣੀ ਦੇ ਕਨੈਕਸ਼ਨ ਲੱਗ ਜਾਂਦਾ, ਇਹਨੂੰ ਵਾਟਰ ਡਰਿੰਕਿੰਗ ਬਾਉਲ ਬੋਲਦੇ ਆ।
ਠੀਕ ਹੈ ਜੀ,
ਹਾਂਜੀ, ਜਿੱਦਾਂ ਹੀ ਪਸ਼ੂ ਇਹਨੂੰ ਦਬਾਉਂਦਾ ਆ ਤੇ ਇਹਦੇ ਵਿੱਚੋਂ ਪਾਣੀ ਆਉਣਾ ਸ਼ੁਰੂ ਹੋ ਜਾਂਦਾ, ਤੇ ਜਦੋਂ ਪਸ਼ੂ ਮੂੰਹ ਚੱਕ ਲੈਂਦਾ ਤਾਂ ਇਹ ਤੋਂ ਪਾਣੀ ਆਉਣਾ ਬੰਦ ਹੋ ਜਾਂਦਾ।
ਠੀਕ ਹੈ। ਆਟੋਮੈਟਿਕ ਹੈ ਇਹ ਵੀ, ਪਸ਼ੂ ਇਹਨੂੰ ਪ੍ਰੈਸ ਕਰੂਗਾ ਫੇਰ ਹੀ ਇਹਨੇ ਚੱਲਣਾ ਹਨਾ।
ਹਾਂਜੀ ਬਿਲਕੁਲ ਬਿਲਕੁਲ ਜੀ, ਇਹ ਪਸ਼ੂ ਦੇ ਕੋਲ ਲੱਗ ਜੂਗਾ, ਜਦੋਂ ਪਸ਼ੂ ਨੂੰ ਮਰਜ਼ੀ ਹੈਗੀ ਉਹਦਾ ਦਿਲ ਕਰਦਾ ਪਾਣੀ ਪੀ ਲੈਂਦਾ ਆ, ਨਹੀਂ ਦਿਲ ਕਰਦਾ ਤਾਂ ਪਾਣੀ ਉਹ ਆਪਣਾ ਛੱਡ ਦਿੰਦਾ ਹੈ ਜੀ।
ਠੀਕ ਹੈ ਜੀ। ਹੂੰ, ਠੀਕ ਹੈ ਜੀ।
ਤੇ ਇਹਦੀ ਕੀਮਤ ਇੱਕ ਹਜ਼ਾਰ ਰੁਪਈਆ ਹੈਗੀ ਹੈ ਜੀ।
ਇੱਕ ਹਜ਼ਾਰ ਰੁਪਇਆ ਇਹਦੀ ਕੀਮਤ ਹੈ ਤੇ delivery charge extra.
delivery Charge extra ਹੈਗੇ ਨੇ ਜੀ।
ਠੀਕ ਹੈ ਜੀ, ਇੱਕ ਹਜ਼ਾਰ ਦਾ ਆਪਾਂ ਨੂੰ ਇਹ ਮਿਲ ਜੂਗਾ।
ਹਾਂਜੀ,
ਇਹਦਾ ਫਾਇਦਾ ਕੀ ਹੈ ਵੀ ਪਸ਼ੂ ਪਾਣੀ ਦੀ ਵੇਸਟੇਜ ਨਹੀਂ ਕਰਦੇ। ਜਦੋਂ ਹੀ ਪਸ਼ੂ ਇਹਦੇ ਉੱਤੇ ਪ੍ਰੈਸ਼ਰ ਦਊਗਾ ਇਹਨੇ ਉਦੋਂ ਹੀ ਚੱਲਣਾ। ਇੱਕ ਹਜ਼ਾਰ ਰੁਪਇਆ ਇਹਦਾ ਪ੍ਰਾਈਜ਼ ਹੈ ਤੇ ਖੁਰਨੀ ਦੇ ਨਾਲ ਐਂ ਲੱਗ ਜਾਂਦਾ, ਇੱਥੋਂ ਦੀ ਇਹਦੇ ਪਾਣੀ ਵਾਲਾ ਕਨੈਕਸ਼ਨ ਲੱਗ ਜਾਂਦਾ।
ਤੇ ਰੱਜਵਾਂ ਪਾਣੀ ਪੀ ਲੈਂਦਾ, ਜਿੰਨੀ ਉਹਨੂੰ ਜ਼ਰੂਰਤ ਆ ਉਹਨੇ ਆਪਣਾ ਪਾਣੀ ਆਪਣੀ ਮਰਜ਼ੀ ਨਾਲ ਪੀ ਲੈਣਾ ਹੈਗਾ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਉਸ ਤੋਂ ਇਲਾਵਾ ਹੋਰ ਕਿਹੜਾ ਕਿਹੜਾ ਸਮਾਨ ਹੈ ਜੀ ਵੀ ਆਪਾਂ?
ਉਸ ਤੋਂ ਇਲਾਵਾ ਤਾਂ ਜੀ ਬਾਕੀ ਸਾਰਾ ਸਮਾਨ ਹੁੰਦਾ ਹੀ ਹੈ ਸਾਡੇ ਕੋਲ, ਜਿਸ ਤਰ੍ਹਾਂ ਕਿ ਉਹ ਮਿਲਕ can ਹੋ ਗਏ ਜੀ, ਠੀਕ ਹੈ ਜੀ, ਤੇ ਬਾਕੀ ਸਾਰਾ ਸਮਾਨ ਹੈਗਾ ਹੀ ਹੈ ਜੀ।
ਹੂੰ, ਇੱਕ ਫੋ
ਮਿਲਕ can ਹੋ ਗਏ ਜੀ, ਉਹ ਫੀਡਰ ਬੋਟਲ ਹੋ ਗਈ ਪਸ਼ੂਆਂ ਨੂੰ, ਬੱਚਿਆਂ ਨੂੰ ਦੁੱਧ ਪਿਲਾਉਣ ਵਾਸਤੇ ਜੀ।
ਆਪਣੇ ਛੋਟੇ ਜਾਨਵਰ ਹੁੰਦੇ ਆ ਨਾ, ਕੱਟੀਆਂ ਹੁੰਦੀਆਂ, ਵੱਛੀਆਂ ਹੁੰਦੀਆਂ, ਉਹਨਾਂ ਨੂੰ ਜੇ ਦੁੱਧ ਪਿਆਉਣਾ ਹੋਵੇ ਉਹਦੇ ਵਾਸਤੇ ਇਹ ਬੋਤਲ ਬਣਾਈ ਹੈ ਬਾਈ ਹੋਰਾਂ ਨੇ। ਤੇ ਬਾਈ ਜੀ ਇਹਦਾ ਕਿੰਨਾ ਪ੍ਰਾਈਸ ਰਹਿੰਦਾ ਆਪਣੇ ਕੋਲੇ?
ਇਹਦੀ ਕੀਮਤ ਦੋ ਸੌ ਰੁਪਏ ਹੈ ਜੀ।
ਦੋ ਸੌ ਰੁਪਿਆ ਇਹਦੀ ਕੀਮਤ ਹੈ। ਬਾਕੀ ਇਹਦੀ ਕੀਮਤ ਕੁਆਲਿਟੀ ਦੇ ਹਿਸਾਬ ਨਾਲ ਹੁੰਦੀ ਹੈ, ਆਪਾਂ ਨੂੰ ਇਹ ਸਸਤੀਆਂ ਵੀ ਮਿਲ ਜਾਂਦੀਆਂ, ਮਹਿੰਗੀਆਂ ਵੀ ਮਿਲ ਜਾਣਗੀਆਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਕਈ ਆਪਾਂ ਨੂੰ ਵੀਰ ਕਹਿੰਦੇ ਵੀ ਸਾਡੇ ਕੋਲ ਸਸਤੀਆਂ ਮਿਲਣਗੀਆਂ, ਉਹ ਕੁਆਲਿਟੀ ਦੀ ਗੱਲ ਹੁੰਦੀ ਹੈ। ਇਹਦਾ ਪ੍ਰਾਈਸ ਹੈਗਾ ਜੀ ਦੋ ਸੌ ਰੁਪਿਆ।
ਦੀ ਉਹਦੀ ਰਬੜ ਦੀ ਕੁਆਲਿਟੀ ਘਟੀਆ ਹੋ ਜਾਂਦੀ ਆ, ਹੋਰ ਪਸ਼ੂ ਦੇ ਬੁੱਟ ਜਿਹੜੇ ਹੁੰਦੇ ਨੇ ਉਹ ਖਰਾਬ ਹੋ ਜਾਂਦੇ।
ਹੂੰ, ਇਹ ਕਿੰਨੇ ਲੀਟਰ ਦੀ ਹੁੰਦੀ ਹੈ ਜੀ?
ਇਸ ਤੋਂ ਮਹਿੰਗੀ ਵੀ ਆਂਦੀ ਹੈਗੀ ਹੈ, ਇਸ ਤੋਂ ਹੋਰ ਵੀ ਮਹਿੰਗੀ ਆਂਦੀ ਹੈਗੀ ਹੈ ਜੀ।
ਇਹ ਕਿੰਨੇ ਲੀਟਰ?
ਇਹ ਢਾਈ ਲੀਟਰ ਦੀ ਹੈ ਜੀ।
ਢਾਈ ਲੀਟਰ ਦੀ ਇਹ ਬੋਤਲ ਹੈ, ਮਿਲਕਿੰਗ ਜਿਵੇਂ ਦੁੱਧ ਪਿਆਉਣ ਵਾਸਤੇ ਹਨਾ।
ਜੀ।
ਤੇ ਬਾਈ ਜੀ ਆਪਾਂ ਫੋੜੇ ਦਾ ਨਹੀਂ ਰੇਟ ਦੱਸਿਆ ਹੈਗਾ, ਫੋੜੇ ਆਪਣੇ ਕੋਲ ਕਿਹੜੇ ਕਿਹੜੇ ਹੈਗੇ?
ਫੋੜਾ ਫੋੜਾ ਜਿਹੜਾ ਛੋਟਾ ਹੈਗਾ ਜੀ ਉਹ ਇੱਕ ਸੌ ਸੱਠ ਰੁਪਏ ਦਾ ਹੈਗਾ ਜੀ, ਤੇ ਜਿਹੜਾ ਵੱਡਾ ਹੈਗਾ ਉਹ ਦੋ ਸੌ ਰੁਪਏ ਦਾ ਹੈਗਾ ਜੀ।
ਹੂੰ, ਲਓ ਜੀ, ਆਹ ਫੋੜੇ ਆਪਾਂ ਲੈ ਕੇ ਆਏ ਆ ਪਲਾਸਟਿਕ ਦੇ, ਕੁਆਲਿਟੀ ਬਹੁਤ ਹੀ ਵਧੀਆ। ਬਾਈ ਜੀ ਇਹ ਟੁੱਟਦੇ ਟੁੱਟਦੇ ਨਹੀਂਗੇ?
ਨਹੀਂ ਜੀ ਨਹੀਂ,
ਇਹਦਾ ਕੀ ਪ੍ਰਾਈਸ ਹੈ ਛੋਟੇ ਦਾ ਜੀ?
ਛੋਟਾ ਇੱਕ ਸੌ ਸੱਠ ਰੁਪਏ ਦਾ ਹੈਗਾ ਜੀ,
ਲਓ ਜੀ, ਛੋਟਾ ਫੋੜਾ ਜਿਹੜਾ ਉਹ ਇੱਕ ਸੌ ਸੱਠ ਰੁਪਈਆਂ ਦਾ, ਤੇ ਇਹ ਵੱਡਾ ਜਿਹੜਾ ਫੋੜਾ ਗੋਹਾ ਖਿੱਚਣ ਵਾਸਤੇ, ਪੱਠੇ ਖਿੱਚ ਲਓ ਭਾਵੇਂ ਇਹਦੇ ਨਾਲ, ਇਹ ਕਿੰਨੇ ਦਾ ਬਾਈ ਜੀ?
ਇਹ ਦੋ ਸੌ ਰੁਪਏ ਦਾ।
ਇਹ ਦੋ ਸੌ ਰੁਪਈਆਂ ਦਾ, ਇਹ ਦੋ ਸੌ ਦਾ, ਇਹ ਇੱਕ ਸੌ ਸੱਠ ਰੁਪਏ ਦਾ।
ਹਾਂਜੀ ਹਾਂਜੀ
ਠੀਕ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲ ਜਿਵੇਂ ਉਹ ਰਬੜ ਵਾਲੇ ਬੂਟ ਵਗੈਰਾ ਹੁੰਦੇ ਵੀ, ਡੇਅਰੀ ਵਾਲਾ ਟੋਟਲ ਸਮਾਨ, ਲੀਟਰ ਵਗੈਰਾ ਸਾਰਾ ਕੁਝ ਮਿਲ ਜਾਂਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਕੰਡੇ ਵੀ ਬਾਈ ਹੋਰਾਂ ਕੋਲੇ ਪਏ ਆ। ਬਾਕੀ ਆਪਾਂ ਨੰਬਰ ਸਕਰੀਨ ਤੇ ਦਵਾਂਗੇ, ਤੁਸੀਂ ਇਨਕੁਆਇਰੀ ਕਰ ਸਕਦੇ ਹੋ। ਤੇ ਮਸ਼ੀਨਾਂ ਦੀ ਗੱਲ ਕਰੀਏ, ਇੱਧਰ ਬਾਈ ਮਸ਼ੀਨਾਂ ਵੀ ਦਿਖਾ ਦੇ। ਮਸ਼ੀਨਾਂ ਦਾ ਜਿਹੜਾ ਰੇਟ ਹੈ ਵੀਹ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ। ਆਹ ਜਿਹੜੀ ਤੁਸੀਂ ਮਸ਼ੀਨ ਦੇਖੀ ਜਾਂਦੇ ਹੋ, ਇਹ ਵੀਹ ਹਜ਼ਾਰ ਰੁਪਏ ਦੀ ਮਸ਼ੀਨ ਹੈ, ਪੌਣੇ ਐਚ ਪੀ ਦੀ। ਇਹਦੇ ਨਾਲ ਆਪਾਂ ਨੂੰ ਮੋਟਰ ਮਿਲ ਜਾਂਦੀ ਆ, ਪੱਚੀ ਲੀਟਰ ਦਾ can ਮਿਲੂਗਾ। ਪੰਦਰਾਂ ਤੋਂ ਵੀਹ ਪਸ਼ੂਆਂ ਦੀਆਂ ਧਾਰਾਂ ਇਹ ਬਹੁਤ ਹੀ ਆਰਾਮ ਨਾਲ ਕੱਢ ਦਿੰਦੀ ਹੈ ਤੇ ਇੱਕ ਪਸ਼ੂ ਦੀ ਆਪਾਂ ਗੱਲ ਕਰੀਏ ਤਾਂ ਪੰਜ ਮਿੰਟ ਲਾਉਂਦੀ ਆ। ਤੇ ਜੇ ਆਪਾਂ ਥੋੜੀ ਜਿਹੀ ਉੱਤੇ ਕੈਟਾਗਰੀ 'ਚ ਜਾਂਦੇ ਹਾਂ, ਇਹ ਮਸ਼ੀਨ ਪੱਚੀ ਹਜ਼ਾਰ ਦੀ ਹੈ ਜੀ। ਇਹਦੇ ਵਿੱਚ ਵੀ ਆਪਾਂ ਨੂੰ ਪੌਣੇ ਐਚ ਪੀ ਦੀ ਮੋਟਰ ਮਿਲ ਜੂ। ਇਹ ਖੋਸਲਾ ਟੈਕ ਕੰਪਨੀ ਦੀ ਮਸ਼ੀਨ ਹੈ, ਸਟੀਲ ਦਾ ਇਹਦੇ ਨਾਲ ਆਪਾਂ ਨੂੰ ਬਕਟ ਮਿਲ ਜਾਣਾ। ਤੇ ਬਾਕੀ ਨੰਬਰ ਦਿੱਤੇ ਹੋਏ ਆ ਸਕਰੀਨ ਤੇ, ਤੁਸੀਂ ਕੋਈ ਵੀ ਸਮਾਨ A to Z ਮੰਗਵਾ ਵੀ ਸਕਦੇ ਹੋ ਤੇ ਇੱਥੇ ਪਹੁੰਚ ਕੇ ਵੀ ਇਹ ਖਰੀਦ ਸਕਦੇ ਹੋ। ਤੇ ਇਸੇ ਦੇ ਨਾਲ ਆਪਾਂ ਵੀਡੀਓ ਦੀ ਕਰਦੇ ਹਾਂ ਜੀ ਸਮਾਪਤੀ। ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।